ਗਰੰਟੀ
ਗਰੰਟੀ ਤੇ ਗੁਰਦੀਪ ਬੰਦੇ ਦੀ ਹੈ ਨਹੀਂ ਗੀ ਭਰਾਵਾ।
ਟਾਇਰਾਂ ਦੀ ਕਿੱਥੋਂ ਹੋਵੇ?
ਤਾਂ ਦਿੰਦੇ ਹੀ ਆ, ਬੰਦੇ ਦੀ ਤਾਂ ਨਹੀਂ ਹੈਗੀ।
ਹੋਰ
ਜੋਤੇ ਭਾਈ, ਸੁਣਿਆ ਵੀ ਜਦੋਂ ਤੁਸੀਂ ਉੱਥੋਂ ਆਉਂਦੇ ਪਏ ਸੀਗੇ
ਟਾਇਰਾਂ ਦੇ।
ਕਿਹੜੀ ਕੰਪਨੀ ਦੇ ਜਾਲੀ ਜੇ ਨਕਲੀ ਜੇ ਟਾਇਰ ਪਵਾਏ ਆ,
ਬਰਨਾਲਿਓ, ਕਾਂਡ ਹੋ ਗਿਆ ਰਾਹ 'ਚ?
ਹੋਰ
ਫੁੱਲਣੇ ਹੀ ਆ।
ਅੱਛਾ।
ਬਈ ਇਹ ਰਾਤ ਬਰਾਤੇ ਕੱਲਿਆਂ ਜਣੇ ਨੂੰ ਨਹੀਂ ਜਾਣੇ ਚਾਹੀਦਾ। ਉਹ ਕੱਲਾ ਦੇਖ ਕੇ ਜਦੋਂ ਸਾਡੀ ਮਗਰ ਗੱਡੀ ਦੇ ਵਿੱਚ ਦੂਜੇ ਦੋ ਜਣੇ ਸੀ, ਜਿੱਦਾਂ ਸਾਡੇ ਕੋਲ ਮਲਸੀਆਂ ਦੋ ਗੱਡੀਆਂ ਖੜੀਆਂ ਸੀ ਤੇ ਮੈਂ ਤੇ ਧੀਮੇ ਸੀ, ਗੁਰਦੀਪ ਸੀ।
ਹੂੰ। ਅੱਛਾ। ਹੂੰ।
ਇਹਨਾਂ ਨੇ ਗੱਡੀ ਖਿਲਾਰ ਲਈ, ਜਿੱਦਾਂ ਪੰਪ ਤੇ ਮਲਸੀਆਂ ਖੜੀ ਸੀ, ਫਿਰ ਉੱਥੋਂ ਇਹ ਦੋ ਇਹ ਦਸ ਮਿੰਟ ਰੁਕ ਗਏ, ਮੈਂ ਇਕੱਲਾ ਖਿੱਚੀ ਲਿਆਇਆ।
ਹਾਂਜੀ ਹਾਂਜੀ। ਹੂੰ।
ਮੈਂ ਆਣ ਕੇ ਤਾਜਪੁਰ ਵਾਲੇ ਮੋੜ ਤੇ ਗੱਡੀ, ਮੈਂ ਕਿਹਾ ਕਿ ਚੱਲ ਗਾਂਹ ਪਿੰਡਾਂ 'ਚ ਵਾੜਨੇ ਆ ਕਿ ਇੱਕ ਰਾਤ ਦਾ ਇੱਕ ਵੱਜ ਗਿਆ, ਚੱਲ ਇਕੱਠੇ ਤੁਰੇ ਜਾਵਾਂਗੇ। ਮੈਂ ਗੱਡੀ ਰੋਕ ਲਈ ਤੇ ਗੱਡੀਆਂ ਦੋ ਆਈਆਂ ਨਿਕਲ ਕੇ ਮਗਰੋਂ, ਆਣ ਕੇ ਮੇਰੇ ਲਾਗੇ ਲਾਤੀਆਂ, ਰਾਜਸਥਾਨ ਨੰਬਰ ਗੱਡੀਆਂ ਸੀ ਤੇ ਦੋਵਾਂ 'ਚ ਦੋ ਦੋ ਜਣੇ ਤੇ ਕਹਿੰਦੇ ਇਹ ਜੀ ਇਹ ਇਹ ਉਹ ਕੋਈ ਕਹਿੰਦਾ ਪਿੰਡ ਕਿਸੇ ਦਾ ਨਾਂ ਲਿਆ ਕੋਈ ਹੋਰ ਹੀ ਉਧਰਲਾ।
ਹੂੰ। ਅੱਛਾ। ਹੂੰ ਹੂੰ ਹੂੰ
ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ। ਵੇਂਦੇ ਰਹੇ ਮੇਰੇ ਵੱਲ ਨੂੰ ਤੇ ਮੈਂ ਇਹਨਾਂ ਨੂੰ ਫੋਨ ਲਾਤਾ, ਮੈਂ ਕਿੱਥੇ ਆ ਗਏ ਆ।
ਹੂੰ
ਉਹਨਾਂ ਨੂੰ ਮੈਂ ਇੰਡੀਕੇਟਰ ਲਾ ਕੇ ਕਪੂਰਥਲੇ ਵੱਲ ਨੂੰ ਮੋੜ ਲਿਆ।
ਹੂੰ
ਜਦੋਂ ਮੈਂ- ਉਹਨਾਂ ਨੇ ਜਾ ਕੇ ਅਗਲੇ ਬੰਨੇ ਇੱਕ ਗੱਡੀ ਲਾਤੀ, ਇੱਕ ਲਾਤੀ ਮੇਰੇ ਮਗਰਲੇ ਬੰਨੇ ਤੇ ਇਧਰੋਂ ਆਈ ਗੱਡੀ।
ਹੂੰ। ਅੱਛਾ।
ਜਦੋਂ ਮੈਂ ਕਿਹਾ ਵੀ ਗੱਡੀ ਖਿੱਚ ਦੋ, ਅਸੀਂ ਇਹ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਬੰਦੇ ਦੇ ਲੈ ਦੂਜੇ ਆ। ਜਦੋਂ ਅਸੀਂ ਗੱਡੀ ਇਧਰੋਂ ਮਗਰੋਂ ਖਿੱਚੀ, ਉਹਨਾਂ ਸਾਡੇ ਮਗਰ ਗੱਡੀਆਂ ਲਾ ਲਈਆਂ।
ਹੂੰ
ਉਹਦੇ ਅ- ਅਸੀਂ ਰੱਬ ਵੱਲੋਂ ਦੋ ਗੱਡੀਆਂ ਸੀ ਸਾਡੇ ਕੋਲ, ਉਹਨਾਂ ਨੂੰ ਪਤਾ ਨਹੀਂ ਸੀ ਕੀ ਹੈ ਕੀ ਨਹੀਂ, ਇਸ ਕਰਕੇ ਉਧਰੋਂ ਬਚਾਅ ਹੋ ਗਿਆ ਥੋੜਾ ਜਿਹਾ।
ਹੂੰ। ਪਰ ਇਦਾਂ ਜੋਤੇ ਭਾਈ ਕਿੰਨਾ ਔਖਾ ਹਨਾ ਵੀ ਰਾਤ ਬਰਾਬੇ ਹਨਾ ਵੀ ਇੱਕ ਪਲੇਅਰ ਦੀ ਲਾਈਫ ਦੇ ਵਿੱਚ।
ਬਹੁਤ ਔਖਾ ਯਾਰ। ਉਹ ਉੱਧਰ ਹੀ ਸਾਨੂੰ ਥੋੜੇ ਉਦਣ ਹੀ ਲੱਗਾ, ਨਹੀਂ ਤੇ ਪਹਿਲਾਂ ਕਦੀ ਨਹੀਂ ਇਦਾਂ ਹੋਇਆ ਹੈਗਾ। ਨਹੀਂ ਤੇ ਇਦਾਂ ਇੱਕ ਦੋ ਦੋ ਤਿੰਨ ਤਿੰਨ ਵੀ ਚਾਰ ਚਾਰ ਬਾਈ ਜਾਂਦੇ ਰਹੇ ਆ।
ਹੂੰ।
ਉਦਣ ਹੀ ਥੋੜਾ ਹੋਇਆ ਕਿ ਕੱਲੀ ਗੱਡੀ
ਕੱਲੀ ਗੱਡੀ ਵੇਖ ਕੇ ਉਹਨਾਂ ਕੱਲਾ ਹੈਗਾ ਸੀ ਨਾ ਪਹਿਲਾਂ ਆਉਂਦਾ, ਕੱਲੀ ਗੱਡੀ ਵੇਖ ਕੇ ਉਹਨਾਂ ਫੇਰ ਰੋਕ ਲਿਆ।
ਹੈ। ਹਾਂ।
ਅਸੀਂ ਮਗਰ ਹੀ ਕੰਨਾ, ਜਦੋਂ ਇਹਨੇ ਫੋਨ ਲਾਇਆ, ਵੇਖ ਲਈ ਇਹਦੀ ਗੱਡੀ, ਅਸੀਂ ਕਿਹਾ ਆ ਗਏ ਆ। ਤੇ ਉਹਨਾਂ ਮੋੜ ਕੇ ਕਪੂਰਥਲੇ ਨੂੰ ਲਾ ਲਈ ਇੱਕ ਗੱਡੀ ਅਗਲੇ ਬੰਨੇ ਤੇ।
ਹੂੰ
ਜਦੋਂ ਅਸੀਂ ਘੁਮਾਈਆਂ, ਉਹਨਾਂ ਚੌਂਕ ਘੁਮਾ ਕੇ ਲਾ ਲਈ ਮਗਰ ਫੇ।
ਹੂੰ।
ਸਾਡੇ ਮਗਰ ਲਾ ਲਈਆਂ ਗੱਡੀਆਂ। ਉਹ ਉਹਨਾਂ ਹੋਰ ਵੀ ਪਤਾ ਨਹੀਂ ਕਿੰਨੇ ਕੁ ਜਣੇ ਹੋਣਗੇ। ਇਹ ਲੁੱਟਾਂ ਖੋਹਾਂ ਵਾਲੇ ਭਾਈ, ਨਸ਼ੇ ਵੱਧ ਗਏ ਆ ਦਰਅਸਲ, ਤੇ ਲੋਕਾਂ ਕੋਲ ਕੋਈ ਰੁਜ਼ਗਾਰ ਹੈ ਨਹੀਂਗਾ ਪੈਸੇ ਦਾ।
ਸਹੀ ਗੱਲ ਆ।
ਹੁਣ ਨਸ਼ਾ ਕਿਸੇ ਤਰ੍ਹਾਂ ਕਰਨਾ ਹੀ ਲੁੱਟ ਖੋਹ ਕਰਕੇ ਹੀ ਆ।
ਹੂੰ।
ਇਸ।